ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਜਿੱਦਾਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਆਪਾਂ segnali di pericolo ਦਾ ਦੂਜਾ ਭਾਗ ਬਣਾਵਾਂਗੇ, ਉੱਦਾਂ ਹੀ ਅਸੀਂ ਅੱਜ ਪੇਸ਼ ਕਰਨ ਜਾ ਰਹੇ ਹਾਂ ਜੀ ਸਿਗਨਲ ਖਤਰੇ ਦੇ ਭਾਗ ਨੰਬਰ ਦੋ। ਪਿਛਲੇ ਹਫਤੇ ਕੰਮ ਦਾ ਥੋੜ੍ਹਾ ਜਿਹਾ ਜ਼ਿਆਦਾ ਜ਼ੋਰ ਪੈ ਗਿਆ ਸੀ, ਇਸ ਕਰਕੇ ਨਾ ਹੀ ਇਟਾਲੀਅਨ ਵਿੱਚ ਕੁਛ ਪੋਸਟ ਕਰ ਹੋਇਆ, ਨਾ ਹੀ ਆਪਣਾ ਲਾਇਸੈਂਸ ਬਾਰੇ ਕੁਛ ਦੱਸ ਹੋਇਆ। ਅਤੇ ਜਿਹੜੇ ਆਪਣੇ ਬਾਈ ਹੈਗੇ ਆ, ਜਿੱਦਾਂ ਸਾਬੀ ਬਾਈ ਹੋ ਗਿਆ, ਇੰਦਰਜੀਤ ਬਾਈ ਹੋ ਗਿਆ, ਉਹਨਾਂ ਨੂੰ ਤਾਂ ਆਪਣੇ ਬਾਈਆਂ ਨੂੰ ਪਤਾ, WhatsApp 'ਤੇ ਗਰੁੱਪ ਵਾਲਿਆਂ ਨੂੰ, ਅਤੇ ਆਪਣਾ ਬਾਹਲਾ ਹੀ ਥੋੜ੍ਹਾ ਜਿਹਾ ਕੰਮ ਜ਼ਿਆਦਾ ਸੀਗਾ, ਤੀਹ ਘੰਟਿਆਂ 'ਚ ਦੋ ਘੰਟੇ ਸੁੱਤੇ, ਚਲੋ ਉਹ ਤਾਂ ਕੋਈ ਗੱਲ ਨਹੀਂ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦਾ ਅਸੀਂ ਭਾਗ ਸਿਗਨਲ ਖਤਰੇ ਦੇ ਭਾਗ ਨੰਬਰ ਦੋ। ਲਾਸਟ ਟਾਈਮ ਅਸੀਂ ਗੱਲ ਕੀਤੀ ਸੀ doppia curva pericolosa। ਲਓ ਜੀ, ਉਸ ਤੋਂ ਬਾਅਦ ਅੱਜ ਅਸੀਂ ਗੱਲ ਕਰਦੇ ਹਾਂ passaggio a livello con barriere o con semi barriere। ਇਹਦਾ ਮਤਲਬ ਆ ਜੀ, ਆਪਣੀ passaggio a livello ਹੁੰਦੀ ਰੇਲ ਦੀ ਪਟੜੀ, con barriere ਉਹਨਾਂ ਜਿਹੜਾ ਉਹ ਲੱਗਾ ਹੁੰਦਾ ਡੰਡਾ, ਸੈਮੀ barriere ਉਹ ਅੱਧਾ ਡੰਡਾ, ਆਪਾਂ ਫੱਟਾ ਨਹੀਂ ਬੰਦ ਕਰਨ ਦਾ ਲੋਹੇ ਦਾ ਲਾਇਆ ਹੁੰਦਾ, ਉੱਤੇ ਲਾਲ ਰੰਗ ਦੀਆਂ ਲੀਕਾਂ ਹੁੰਦੀਆਂ, ਇਹ ਉਹਦਾ ਨਿਸ਼ਾਨ ਆ ਜੀ। È un segnale di pericolo, ਇਹ ਜੀ ਖਤਰੇ ਦਾ ਨਿਸ਼ਾਨ ਆ, ਤੁਹਾਨੂੰ ਸਾਰਿਆਂ ਨੂੰ ਪਤਾ ਜੀ। È necessario moderare la velocità, moderare ਯਾਨੀ ਕਿ ਆਪਣੀ ਸਪੀਡ 'ਤੇ ਥੋੜ੍ਹਾ ਜਿਹਾ ਕੰਟਰੋਲ ਕਰੋ। ਅੱਛਾ, ਇੱਕ ਹੋਰ ਗੱਲ ਜੀ, ਜਦੋਂ ਤੁਸੀਂ argomento 'ਤੇ ਜਾ ਕੇ vero falso ਕਰਦੇ ਨਾ, ਜਦੋਂ ਵੀ ਕੋਈ ਉਹਨਾਂ ਨੇ ਆਪਣੇ ਨੂੰ ਸਲਾਹ ਦਿੱਤੀ ਹੋਵੇ, ਜਿੱਦਾਂ è necessario, potrebbe, può darsi, moderare, ਇੱਦਾਂ ਦੀਆਂ ਹੋਰ ਗੱਲਾਂ, ਉਹ ਅੱਖਾਂ ਮੀਟ ਕੇ ਤੁਸੀਂ vero 'ਤੇ ਕਲਿੱਕ ਕਰ ਦਿਓ। ਅਤੇ ਜਦੋਂ ਲਿਖਿਆ ਹੋਵੇ solo, S O L O, ਨੜਿਨਵੇਂ point ਨੜਿਨਵੇਂ percent, ਅੱਖਾਂ ਮੀਟ ਕੇ ਉੱਤੇ falso 'ਤੇ ਕਲਿੱਕ ਕਰ ਦਿਓ। ਇਹ ਜੀ ਮੈਨੂੰ ਸਾਡੇ ਸਰ ਨੇ ਜਦੋਂ ਅਸੀਂ ਸਕੂਲਾਂ ਕਰਦੇ ਸੀ ਉਸ ਵੇਲੇ ਗੱਲ ਦੱਸੀ ਸੀ, ਮੇਰੇ ਦਿਮਾਗ 'ਚ ਆਈ, ਮੈਂ ਕਿਹਾ ਚਲੋ ਤੁਹਾਨੂੰ ਦੱਸ ਦਿੰਦੇ। ਸਪੀਡ 'ਤੇ ਆਪਣੇ 'ਤੇ ਨਿਯੰਤਰਣ ਰੱਖੋ, ਜਿੱਦਾਂ ਹਿੰਦੀ 'ਚ ਕਹਿੰਦੇ ਆ। Di norma posto centocinquanta metri prima del passaggio a livello। ਦੇਖੋ ਜੀ, ਕਾਨੂੰਨੀ ਤੌਰ 'ਤੇ ਇਹ ਡੇਢ ਸੌ, ਕੋਈ ਵੀ ਜਿਹੜਾ ਖਤਰੇ ਦਾ ਨਿਸ਼ਾਨ ਆ, ਉਹ ਡੇਢ ਸੌ ਮੀਟਰ ਪਹਿਲਾਂ ਹੀ ਲਿਖਿਆ ਹੁੰਦਾ। ਬਾਈ ਚਾਂਸ ਉਹ ਡੇਢ ਸੌ ਮੀਟਰ ਤੋਂ ਵੱਧ ਘੱਟ ਹੋਵੇ, se la distanza è diversa, allora c'è pannello integrativo। ਜਿੱਦਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਜੇ ਡੇਢ ਸੌ ਮੀਟਰ ਤੋਂ ਵੱਧ ਹੋਵੇ, ਘੱਟ ਹੋਵੇ, ਉਹਦੇ ਥੱਲੇ ਇੱਕ ਛੋਟਾ ਜਿਹਾ ਚਿੱਟੇ ਰੰਗ ਦਾ ਬੋਰਡ ਹੁੰਦਾ। Pannelli integrativi ਬਾਰੇ ਆਪਾਂ ਤੁਹਾਨੂੰ ਬਾਅਦ 'ਚ ਦੱਸਦੇ, ਉਹ ਛੋਟੇ ਬੋਰਡ ਹੁੰਦੇ ਆ, ਉਹਦੇ ਵਿੱਚ ਲਿਖਿਆ ਹੁੰਦਾ ਜੀ ਨਹੀਂ ਜੀ ਹੁਣ ਇਹ ਤਿੰਨ ਸੌ ਚਾਲੀ ਮੀਟਰ 'ਤੇ ਆ ਜਾਂ ਦੋ ਸੌ ਮੀਟਰ 'ਤੇ ਆ। ਉਹਦੇ 'ਤੇ ਤੁਹਾਨੂੰ ਨਹੀਂ ਸਮਝ ਆਇਆ ਹੋਣਾ ਵੀ ਕਿੰਨੇ ਮੀਟਰ 'ਤੇ ਆ ਜੀ। Se ci sono le bar- semi barriere c'è un dispositivo rosso। Ah, sì. ਦੇਖੋ ਜੀ, rosse lampeggianti, ਇਹਦੇ ਵਿੱਚ ਤੁਹਾਨੂੰ ਕੀ ਦੇਖਣ ਦੀ ਲੋੜ ਆ? Luci ਲਾਈਟਾਂ, rossi ਲਾਲ, lampeggianti ਜਗਦੇ ਬੁਝਦੇ, ਜਿੱਦਾਂ ਜਗਦੀਆਂ ਬੁਝਦੀਆਂ ਆਪਾਂ ਵਿਆਹਾਂ ਦੇ ਦੀਵਾਲੀ ਨੂੰ ਆਪਾਂ ਲਾਟਰੀਆਂ ਨਹੀਂ ਲਾਉਂਦੇ ਆਪਾਂ ਆਪਣੇ ਕੋਠਿਆਂ ਦੇ ਬਾਹਰ, ਉਹ ਹੁੰਦੀ ਜਗਦੀ ਬੁਝਦੀ।
Se ci sono le semibarriere, semibarriere ਉਹ ਅੱਧਾ ਫੱਟਾ, ਅੱਧਾ ਫੱਟਾ ਸੱਜੇ ਪਾਸੇ, ਅੱਧਾ ਪਾਸਾ ਫੱਟਾ ਖੱਬੇ ਪਾਸੇ। ਜਿੱਦਾਂ ਆਪਣੇ ਇੰਡੀਆ 'ਚ ਹੁੰਦਾ ਨਾ, ਆਪਣੇ ਰਿਕਸ਼ੇ ਵਾਲੇ ਸਾਈਡ ਨੂੰ ਕਰਕੇ, ਆਪਣੇ ਸਕੂਟਰਾਂ ਮੋਟਰਸਾਈਕਲਾਂ ਵਾਲੇ ਕਰਕੇ ਸਾਈਡ ਜੇ ਨੂੰ ਕਰਕੇ ਲੰਘ ਜਾਂਦੇ, ਉਹਨੂੰ ਕਹਿੰਦੇ ਆ ਜੀ ਸੇਮੀ ਬਰੀਅਰ। ਜਿਹੜਾ ਹੁੰਦਾ ਬਰੀਅਰ ਆ, ਉਹ ਹੁੰਦਾ ਪੂਰਾ ਫੱਟਾ। Se ci sono le semi barriere, ਜੇ ਉਹ ਅੱਧੇ ਅੱਧੇ ਫੱਟੇ ਹੈਗੇ ਆ, c'è un dispositivo a luci rosse lampeggianti, ਫਿਰ ਉੱਥੇ ਇੱਕ ਉਹਨਾਂ ਨੇ ਹੋਰ ਜਗਾੜ ਲਾਇਆ ਹੋਣਾ ਜਿਹਦੀਆਂ ਲਾਈਟਾਂ ਜਗਦੀਆਂ ਬੁਝਦੀਆਂ ਹੋਣੀਆਂ, ਜਾਂ ਫਿਰ ਅਸੀਂ ਇਹਨੂੰ ਜਗਾੜ ਨਹੀਂ, ਅਸੀਂ ਕਹਿ ਸਕਦੇ ਵੀ ਉਹ ਲਾਈਟ ਉੱਥੇ ਇੱਕ ਸਿਸਟਮ ਲੱਗਾ ਹੁੰਦਾ, ਉਹਨੂੰ dispositivo ਕਹਿੰਦੇ ਆ, ਉਹ ਜਗਦਾ ਬੁਝਦਾ ਹੋਣਾ ਜੀ। Se ci sono le barriere, ਜਾਣੀ ਕਿ ਲੰਬਾ ਫੱਟਾ, c'è un dispositivo con luce rossa fissa, fissa, fissa ਨਹੀਂ fissa, fissa ਜਾਣੀ ਕਿ ਉੱਥੇ ਰੱਖਿਆ ਵੀ ਜਗਦਾ ਹੀ ਰਹਿੰਦਾ ਲਾਲ ਰੰਗ ਦੀ ਲਾਈਟ। ਦੇਖੋ ਜੀ, ਸੇਮੀ ਬਰੀਏਰੇ 'ਚ ਕੀ ਗੱਲ ਚੇਤੇ ਕਰਨੀ, semi barriere ਲੋ ਰੂ luce rossa lampeggiante, ਲਾਲ ਲਾਈਟ ਜਗਦੀ ਬੁਝਦੀ। Barriera luce rossa fissa, semi barriera ਜਗਦੀ ਬੁਝਦੀ, barriera ਪੂਰਾ ਆ ਤਾਂ luce fissa। Si può trovare un dispositivo acustico che avverte chiusura delle barriere o semibarriere। ਅੱਛਾ ਜੀ, ਇਹਦਾ si può trovare ਇੱਥੇ ਹੋ ਸਕਦਾ, trovare ਹੁੰਦਾ ਲੱਭਣਾ, ਪਰ ਇੱਥੇ ਇਹਦਾ ਮਤਲਬ ਬਣਦਾ ਉੱਥੇ ਹੋ ਸਕਦਾ। Un dispositivo, dispositivo ਕੋਈ ਵੀ ਚੀਜ਼ ਹੋ ਸਕਦੀ, ਜਿਹੜੀ ਮਸ਼ੀਨਰੀ ਨੂੰ ਕਿਸੇ ਨੂੰ ਵੀ dispositivo ਕਹਿੰਦੇ ਆ। Acustico ਆਵਾਜ਼ ਦੇਣ ਵਾਲਾ, che avverte ਕਿ ਜਿਹੜਾ ਤੁਹਾਨੂੰ ਦੱਸਦਾ, ਸਾਵਧਾਨ ਕਰਦਾ, chiusura delle barriere ਕਿ ਉਹ ਜਿਹੜੇ ਫੱਟੇ ਆ ਬੰਦ ਹੋ ਰਹੇ ਆ, ਉਹ semibarriere। ਜਾਣੀ ਉੱਥੇ ਇੱਕ ਛੋਟੀ ਜਿਹੀ ਆਵਾਜ਼ ਕਰਨ ਵਾਲੀ ਮਸ਼ੀਨ ਹੋ ਸਕਦੀ ਹੈ ਜਿਹੜੀ ਕਰਦੀ ਹੁੰਦੀ ਟੂੰ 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 ਜਾਂ ਟਿਨ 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 ਟੂੰ ਟੂੰ, ਤਾਂ ਸੱਚ ਮੁਲੈਤੋ ਕਰਦੀ ਹੁੰਦੀ, ਉਹ ਕਰਦੀ ਹੁੰਦੀ ਟਿਨ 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 ਟਿਨ, ਅਤੇ ਮੈਂ ਹੁਣ ਬੰਦ ਹੋਣ ਲੱਗਾ, ਜਿਹੜਾ ਬੰਦਾ ਆਉਂਦਾ ਉੱਥੇ ਹੀ ਰੁਕ ਜਾਏ, ਅੱਗੇ ਨੂੰ ਨਾ ਆਵੇ। Se luci rosse lampeggianti è necessario fermarsi। Necessario ਹੁੰਦੀ ਲੋੜ। ਦੇਖੋ ਜੀ, ਇਹਦਾ ਮਤਲਬ ਆ se ਅਗਰ, luci ਲਾਈਟਾਂ, rosse ਲਾਲ, lampeggianti ਟਿਮਟਿਮਾ ਰਹੇ ਨੇ, è necessario ਤੁਹਾਨੂੰ ਲੋੜ ਹੈ ਰੁਕਣ ਦੀ। ਜਾਣੀ ਅਗਰ ਉੱਥੇ ਜਿਹੜੀ ਲਾਲ ਲਾਈਟ ਲੱਗੀ ਆ ਉਹ ਟਿਮਟਿਮਾ ਰਹੀ ਆ, ਤੁਹਾਨੂੰ ਅੱਖਾਂ ਮਾਰ ਰਹੀ ਆ, ਇਹਦਾ ਮਤਲਬ ਵੀ ਤੁਸੀਂ ਹੁਣ ਰੁਕ ਜਾਓ ਕਿ ਫਾਟਕ ਬੰਦ ਹੋਣ ਵਾਲਾ ਆ। ਨਾਲ ਉਹ ਟਿਨ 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 ਉਹ ਵੀ ਆਵਾਜ਼ ਆਊਗੀ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ, ਅਗਰ ਉਹ ਤੁਹਾਨੂੰ ਟਿਨ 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 ਕਰਕੇ ਦੱਸ ਰਿਹਾ ਆ, ਇਹਦਾ ਮਤਲਬ ਵੀ ਤੁਸੀਂ ਹੁਣ ਰੁਕ ਜਿਓ, ਉਹ ਬੰਦ ਹੋ ਰਿਹਾ। ਇਹ ਕਿੱਦਾਂ ਲਿਖਿਆ ਜੀ? Se ਅਗਰ, è dispo se il dispositivo, il ਲਿਖਣਾ ਹੈ, ਚਲੋ ਕੋਈ ਨਹੀਂ, acustico ਆਵਾਜ਼ ਦੇਣ ਵਾਲਾ ਜੁਗਾੜ ਜਾਂ ਉੱਥੇ ਮਸ਼ੀਨ, in funzione ਚੱਲ ਰਿਹਾ, che indica ਕਿ ਦੱਸ ਰਿਹਾ, chiusura ਬੰਦ ਹੋਣਾ, barriere ਉਹ ਜਿਹੜੇ ਫੱਟੇ, è necessario ਲੋੜ ਆ ਰੁਕਣ ਦੀ।
ਹੁਣ ਜੇ ਆਪਾਂ ਇਹਨੂੰ ਪੰਜਾਬੀ 'ਚ ਦੱਸੀਏ, ਜਾਣੀ ਕਿ ਇਹਦਾ ਮਤਲਬ ਬਣਦਾ ਜੀ, ਜੇ ਆਵਾਜ਼ ਨੂੰ ਕਹਿੰਦੇ ਆਵਾਜ਼ ਆਵਾਜ਼ ਦੇਣ ਵਾਲਾ ਜੰਤਰ ਚੱਲ ਰਿਹਾ ਆ ਤਾਂ ਤੁਸੀਂ ਕਿਰਪਾ ਕਰਕੇ ਰੁਕਣ ਦੀ ਕਿਰਪਾਲਤਾ ਕਰਿਓ। ਅੱਛਾ ਜੀ, ਆਹ ਸਭ ਤੋਂ ਇੰਪੋਰਟੈਂਟ ਚੀਜ਼ ਹੈ ਜੀ। Se il veicolo si ferma, ਅਗਰ ਤੁਹਾਡੀ ਗੱਡੀ ਰੁਕ ਜਾਂਦੀ ਹੈ, per avviare sui binari, ਆਪਣੇ ਜਿਹੜੀਆਂ ਲਾਈਨ ਦੀਆਂ ਪਟਰੀਆਂ 'ਤੇ ਉੱਥੇ ਰੁਕ ਜਾਂਦੀ ਆ, ਬੰਦ ਹੋ ਜਾਂਦੀ, ਜੋ ਵੀ ਹੋ ਜਾਂਦਾ, ਗੱਡੀ ਤੁਹਾਡੀ ਰੁਕ ਗਈ। Il conducente deve adottare qualsiasi iniziativa per evitare un incidente। ਵੀ ਜਿਹੜਾ ਡਰਾਈਵਰ ਆ ਨਾ, ਉਹ ਜੋ ਮਰਜ਼ੀ ਕਰੇ, ਗੱਡੀ ਨੂੰ ਉੱਤੇ ਥੱਲੇ ਅੱਗੇ ਪਿੱਛੇ ਧੱਕਾ ਮੁੱਕਾ ਜੋ ਮਰਜ਼ੀ ਕਰੇ, ਉਹ ਕੋਸ਼ਿਸ਼ ਕਰੇ ਕਿ ਗੱਡੀ ਉੱਥੋਂ ਮੈਂ ਪਟਰੀ ਤੋਂ ਹਟਾ ਦੇਵਾਂ ਕਿ ਬਾਈ ਚਾਂਸ ਕੋਈ ਐਕਸੀਡੈਂਟ ਨਾ ਹੋ ਜਾਏ। ਇਹਦਾ ਮਤਲਬ ਇਹ ਬਣਦਾ, conducente ਅਸੀਂ ਡਰਾਈਵਰ ਨੂੰ ਕਹਿੰਦੇ ਹਾਂ। ਜ਼ਿਆਦਾਤਰ ਬੱਸਾਂ ਵਿੱਚ ਲਿਖਿਆ ਹੁੰਦਾ non parlare con conducente, ਕਿ ਬੱਸ ਡਰਾਈਵਰ ਨਾਲ ਗੱਲ ਨਾ ਕੀਤੀ ਜਾਵੇ। <laughs> Conducente ਕੋਈ ਵੀ ਡਰਾਈਵਰ ਹੁੰਦਾ, ਬੱਸ ਪਾਇਲਟ ਨੂੰ ਪਾਇਲਟ ਕਹਿੰਦੇ ਆ। ਆਹ ਕਿਹਦਾ ਮੈਸੇਜ ਆਇਆ? ਹਾਂਜੀ, passaggio a livello con barriera semibarriera। ਅੱਛਾ ਦੇਖੋ ਜੀ, ਮਨਾਹੀ ਕਿਹਨਾਂ ਚੀਜ਼ਾਂ ਦੀ ਹੈ? ਬਾਕੀ ਤਾਂ ਹਰ ਉਹ ਚੀਜ਼ ਦੀ ਮਨਾਹੀ ਹੈ ਜਿਸ ਚੀਜ਼ ਕਰਕੇ ਕੋਈ ਦੁਰਘਟਨਾ ਹੋ ਸਕਦੀ ਹੈ ਜਾਂ ਵਾਪਰ ਸਕਦੀ ਹੈ। È vietata la sosta e la fermata in prossimità del passaggio a livello। Passaggio a livello ਹੁੰਦੀ ਆਪਣੀ ਪਟੜੀ, vietata ਹੁੰਦਾ ਮਨਾ ਕਰਨਾ, sosta ਹੁੰਦਾ ਗੱਡੀ ਰੋਕ ਕੇ ਤੁਸੀਂ ਬਾਹਰ ਜਾਣਾ, fermata ਹੁੰਦਾ ਸਿਰਫ ਗੱਡੀ ਰੋਕਣੀ।
हमें उन्हें फिर से मिलाना
ਆਪਣੀ ਟ੍ਰੇਨ ਦੀਆਂ ਲਾਈਨਾਂ ਉੱਤੇ ਗੱਡੀ ਰੋਕਣੀ ਜਾਂ ਪਾਰਕਿੰਗ ਕਰਨੀ ਸਖਤ ਮਨਾ ਹੈ ਜੀ। È vietato passare tra le semibarriere se sono avversate। ਇਹ ਜੀ ਆਪਣੇ ਇੰਡੀਆ ਵਿੱਚ ਆਪਾਂ ਆਮ ਹੀ ਦੇਖਿਆ, ਪੰਜਾਬ ਦੇ ਵਿੱਚ ਨੋਰਮਲ ਗੱਲ ਹੈ, ਇੱਥੇ ਇਟਲੀ 'ਚ ਮੇਰੇ ਹਿਸਾਬ ਨਾਲ ਵੀ ਹੁੰਦਾ ਹੋਊਗਾ ਸ਼ਾਇਦ, ਪਰ ਆਪਾਂ ਕਹਿ ਨਹੀਂ ਸਕਦੇ। ਪਰ ਇੰਡੀਆ ਵਿੱਚ ਤਾਂ ਮੈਂ ਆਪਣੀ ਅੱਖੀਂ ਨਾਲ ਦੇਖਿਆ। ਇੱਥੇ ਪਰ ਸਾਈਕਲਾਂ ਵਾਲੇ ਕਰ ਲੈਂਦੇ ਆ ਕਈ ਵਾਰ, ਜਦੋਂ ਕੰਮ 'ਤੇ ਮੈਂ ਦੇਖਣਾ, ਆਲਾ ਦੁਆਲਾ ਦੇਖ ਕੇ ਕਰਦੇ ਆ। ਹਾਂਜੀ, È vietato passare tra le semibarriere। ਲਓ ਜੀ, ਜਿਹੜੇ ਅੱਧਾ ਫੱਟਾ ਇੱਧਰ ਨੂੰ ਅਤੇ ਅੱਧਾ ਫੱਟਾ ਉੱਧਰ ਨੂੰ ਸੱਜੇ ਖੱਬੇ ਪਾਸੇ ਹੁੰਦੇ ਆ, ਉਹਨਾਂ ਦੇ ਵਿੱਚੋਂ ਲੰਘਣ ਦੀ ਸਖ ਲੰਘਣਾ ਸਖਤ ਮਨ੍ਹਾ ਹੈ ਜੀ, ਜਦੋਂ ਆਪਣਾ ਉਹ ਥੱਲੇ ਹੋਏ ਹੋਣ। ਜਦੋਂ ਉੱਤੇ ਹੋਏ ਹੋਣ ਫਿਰ ਤਾਂ ਲੰਘਣਾ ਹੀ ਹੈ ਜੀ, ਲੰਘਣਾ। ਅੱਛਾ ਜੀ, È vietato attraversare i binari se sbarrati da cavalletti da strisce bianche e rosse। ਉਹ ਕਿੰਨਾ ਬੜਾ ਕੁਛ ਲਿਖਿਆ ਸਿਰਫ ਛੋਟੀ ਜਿਹੀ ਚੀਜ਼ ਕਹਿਣ ਨੂੰ ਵੀ ਜੀ ਉੱਥੋਂ ਲੰਘਣ ਦੀ ਮਨਾਹੀ ਹੈ ਜੇ ਫੱਟਾ ਥੱਲੇ ਨੂੰ ਹੋਵੇ। ਆਹ ਜਿਹੜਾ ਲਿਖਿਆ ਨਾ bianche rosse, ਇਹ ਚਿੱਟੀਆਂ ਤੇ ਲਾਲ ਰੀਕਾਂ ਲੀਕਾਂ, strisce ਹੁੰਦੇ ਲੀਕ, ਤੇ strisce ਹੋਰ ਵੀ ਕਿਸੇ ਪਾਸੇ ਯੂਸ ਹੁੰਦਾ, ਉਹ ਮੈਂ ਤੁਹਾਨੂੰ ਫੇਰ ਕਿਤੇ ਅੱਗੇ ਜਾ ਕੇ ਦੱਸੂਗਾ ਜੀ ਉਹ ਕਿਹੜੇ ਹੁੰਦੇ। ਤੇ cavalletti sbarrati da cavalletti, ਇਹ ਤੁਸੀਂ ਇਹ ਦੇਖੋ sbarrati ਉਹਨੂੰ Sbarra ਹੁੰਦਾ ਜਿਹੜਾ ਉਹ ਫੱਟਾ ਹੁੰਦਾ। ਅਤੇ ਤੁਸੀਂ ਇਹ ਗੱਲ ਰੱਖਣੀ ਚੇਤੇ, binari, a strisce bianche e gialle, a cavalletti, ਇਹਨਾਂ ਨੂੰ ਤੁਸੀਂ ਨੋਰਮਲ ਜਿਹੇ ਦਿਮਾਗ 'ਚ ਰੱਖਣਾ ਵੀ ਇੱਥੋਂ ਲੰਘਣਾ ਮਨਾ ਹੈ ਜੀ।
इतना आलीशान होटल कहाँ देखा?
Passaggio a livello senza barriere। ਲਓ ਜੀ, ਇਹ ਇੱਕ segnale ਖਤਰਨਾਕ ਹੈ, è un segnale di pericolo। Passaggio a livello senza barriere, ਇਹਦਾ ਮਤਲਬ ਹੁੰਦਾ ਜੀ ਕਿ ਬਿਨਾਂ ਫਾਟਕਾਂ ਤੋਂ, ਹਾਂਜੀ, ਫੱਟਾ ਜਿਹੜਾ ਹੁੰਦਾ ਉਹਨੂੰ ਤੁਸੀਂ ਫਾਟਕ ਕਹਿ ਲਓ ਜਾਂ ਫੱਟੇ ਕਹਿ ਲਓ, ਉੱਤੇ ਜਿਹੜੀ ਹੁੰਦੀ ਟ੍ਰੇਨ ਸਿਰਫ ਕਈ ਜਗ੍ਹਾ 'ਤੇ ਇੱਦਾਂ ਹੁੰਦੀ ਹੈ ਜੀ। È un segnale di pericolo, ਇਹ ਇੱਕ ਖਤਰੇ ਦਾ ਨਿਸ਼ਾਨ ਹੈ ਜੀ। Preannuncia ਜਾਂ ਫਿਰ indica un passaggio a livello senza barriere, ਕਿ ਇਹ ਤੁਹਾਨੂੰ ਦੱਸ ਰਿਹਾ ਅੱਗੇ ਜਿਹੜੀ ਪਟਰੀ ਆ ਰਹੀ ਆ ਉਹਦੇ ਉੱਤੇ ਫਾਟਕ ਜਾਂ ਫਿਰ ਉਹ ਡੰਡੇ ਨਹੀਂ ਹੈਗੇ ਜਿਹੜੇ ਰੋਕਣ ਵਾਲੇ ਹੁੰਦੇ ਆ ਜੀ। Il segnale è integrato con un pannello distanziometrico a tre barre rosse। ਇਹਦੇ ਥੱਲੇ ਇੱਕ ਹੋਰ ਸਿਗਨਲ ਹੁੰਦਾ ਸਿੱਧਾ ਚਿੱਟੇ ਰੰਗ ਦਾ, ਉਹਨੂੰ ਕਹਿੰਦੇ ਆ pannello distanziometrico। ਉਹ ਤੁਹਾਨੂੰ ਐਸੇ ਭਾਗ ਵਿੱਚ ਮੈਂ ਤੁਹਾਨੂੰ ਦਿਖਾਲਦਾ, ਉਹਦੇ ਵਿੱਚ ਚਿੱਟੇ ਰੰਗ 'ਚ ਲਾਲ ਰੰਗ ਦੀਆਂ ਲੀਕਾਂ ਹੁੰਦੀਆਂ ਤਿੰਨ, ਦੋ ਜਾਂ ਫਿਰ ਇੱਕ। Dopo il segnale passaggio a livello senza barriere troviamo il segnale Croce di San Sant'Andrea prima dei binari। ਲਓ ਜੀ, ਇਹਦਾ ਮਤਲਬ ਇਹ ਬਣਦਾ ਜੀ ਕਿ ਇਸ ਸਿਗਨਲ ਤੋਂ ਬਾਅਦ ਜਿਹੜਾ ਸਿਗਨਲ ਆ passaggio a livello segnale ਇਹ senza barriere, ਸਾਨੂੰ ਇੱਕ ਹੋਰ ਸਿਗਨਲ ਮਿਲਦਾ, ਬੋਰਡ ਸ਼ੀਟ ਜੋ ਤੁਸੀਂ ਕਹਿਣਾ ਚਾਹੁੰਦੇ, ਉਹਨੂੰ ਕਹਿੰਦੇ ਆ ਜੀ Croce di Sant'Andrea। Croce ਹੁੰਦਾ ਕ੍ਰੋਸ, ਸੰਤ ਅੰਦਰਿਆ ਇੱਥੇ ਦਾ ਬਾਬਾ ਜੀ ਅੰਦਰਿਆ ਬਾਬਾ ਜੀ, ਅਤੇ ਉਹ ਪਟਰੀ ਤੋਂ ਪਹਿਲਾਂ ਹੁੰਦਾ, ਤਕਰੀਬਨ ਨਾਲ ਹੀ ਹੁੰਦਾ, ਪਟਰੀ ਤੋਂ ਥੋੜ੍ਹਾ ਦੂਰ ਹੁੰਦਾ। ਉਹ ਹੁੰਦਾ ਜੀ ਇਕਸ ਦਾ ਨਿਸ਼ਾਨ, ਜਿਹੜਾ ਕ੍ਰੋਸ ਦਾ ਸਿੱਧਾ ਹੁੰਦਾ ਨਾ, ਉਹ ਤੁਸੀਂ ਇਕਸ ਦਾ ਨਿਸ਼ਾਨ ਉਹਨੂੰ ਕਹਿ ਸਕਦੇ ਹੋ। Se Croce di Sant'Andrea doppio significa ci sono। ਅੱਛਾ ਜੀ, ਅਗਰ ਤਾਂ ਉਹ ਸਿਰਫ ਇੱਕ ਵਾਰ ਇਕਸ ਲਿਖਿਆ, ਇਕਸ ਉਹ ਚਿੱਟੇ ਰੰਗ 'ਚ ਲਾਲ ਜਿਹੀਆਂ ਲਾਈਨਾਂ ਨਾ, ਅਤੇ ਇਹਦਾ ਮਤਲਬ ਆ ਕਿ ਸਿਰਫ ਇੱਕ ਪਟੜੀ ਆ। ਅਗਰ doppio ਮਤਲਬ ਕਿ ਦੋ ਆ, ਤਾਂ ਉੱਥੇ ਦੋ ਪਟੜੀਆਂ ਹੋ ਸਕਦੀਆਂ। Usare massima prudenza, ਪੂਰੀ ਸਾਵਧਾਨੀ ਵਰਤੋ। Usare ਕੋਈ ਚੀਜ਼ ਨੂੰ ਵਰਤਣਾ, ਯੂਜ਼ ਕਰਨਾ, massima maximum, prudenza ਸਾਵਧਾਨੀ, ਇਹਦੇ ਨਾਲ ਜੁੜੀਆਂ ਜਿਹੜੀਆਂ ਵੀ ਗੱਲਾਂ ਉਹਨੂੰ ਤੁਸੀਂ ਸਾਵਧਾਨੀ ਕਹਿ ਸਕਦੇ ਹੋ। Moderare la velocità, moderare la velocità ਤਾਂ ਹਰ ਦੂਏ ਪਾਸੇ ਹੁੰਦਾ ਜੀ। ਇਹ ਹੁੰਦਾ ਆਪਣੀ ਸਪੀਡ 'ਤੇ ਨਿਯੰਤਰਣ ਰੱਖੋ ਜਾਂ ਫਿਰ ਮਾੜਾ ਜਿਹਾ ਧਿਆਨ ਦਿਓ ਆਪਣੀ ਸਪੀਡ ਨੂੰ। Rallentare per fermarsi prima del passaggio a livello senza barriere, ਇਹ ਤਾਂ ਜੀ ਹਰ ਬੰਦੇ ਨੂੰ ਪਤਾ ਹੀ ਹੈ। ਆਵਾਜ਼ ਥੋੜ੍ਹੀ ਜਿਹੀ ਘੱਟ ਕਰੀ ਕਿ ਆਪਣੀ ਸਪੀਡ ਥੋੜ੍ਹੀ ਜਿਹੀ ਘਟਾਓ ਕਿ ਤੁਸੀਂ ਪਟਰੀ ਦੀ ਲਾਈਨ ਤੱਕ ਪਹੁੰਚਦੇ ਪਹੁੰਚਦੇ ਰੁਕ ਜਾਓ। ਇਹ ਨਹੀਂ ਕਿ ਤੁਸੀਂ ਗੀਅਰ 'ਚੋਂ ਗੱਡੀ ਕੱਢ ਲਓ ਅਤੇ ਦੇਖੋ ਵੀ ਉੱਥੇ ਜਾ ਕੇ ਗੱਡੀ ਰੁਕਦੀ ਆ ਕਿ ਨਹੀਂ।
ਮਨਾਹੀ ਕਿਸ ਚੀਜ਼ ਦੀ ਆ? Vietata ਕੀ ਹੈ ਜੀ? Vietata la sosta e la fermata। ਉਹੀ ਗੱਲਾਂ ਜੀ ਜਿਹੜੀਆਂ ਆਪਾਂ ਪਹਿਲਾਂ ਦੱਸੀਆਂ ਕਿ ਗੱਡੀ ਪਾਰਕ ਕਰਨੀ ਪਟੜੀ ਤੇ, ਉੱਥੇ ਰੋਕਣੀ ਮਨਾ ਹੈ ਜੀ। È vietato attraversare i binari se sbarrati da cavalletti a strisce bianche e rosse। ਜਾਣੀ ਉਹੀ ਜੇ ਉੱਥੇ ਫੱਟਾ ਲੱਗਾ ਹੋਵੇ ਤਾਂ ਉੱਥੋਂ ਤੁਸੀਂ ਨਹੀਂ ਲੰਘਣਾ ਜੀ, ਭਾਵੇਂ ਅੱਧਾ ਫੱਟਾ ਹੋਵੇ ਜਾਂ ਪੂਰਾ ਫੱਟਾ। ਲਓ ਜੀ, ਇਹਨੂੰ ਕਹਿੰਦੇ ਆ Croce di Sant'Andrea ਜਾਂ Sant'Andrea। È un segnale di pericolo, ਇਹ ਖਤਰੇ ਦਾ ਨਿਸ਼ਾਨ ਹੈ ਜੀ। È posto prima dei binari, ਉਹ ਪਟੜੀ ਤੋਂ ਥੋੜ੍ਹਾ ਚਿਰ ਪਹਿਲਾਂ ਰੱਖਿਆ ਹੁੰਦਾ, ਥੋੜ੍ਹਾ ਟਾਈਮ, ਥੋੜ੍ਹੀ ਜਗ੍ਹਾ। Posto sulla strada dopo il segnale passaggio a livello senza barriere। ਇਹ ਜਦੋਂ passaggio a livello senza barriere ਹੁੰਦਾ, ਉਸ ਤੋਂ ਬਾਅਦ ਇਹ ਨਿਸ਼ਾਨ ਹੁੰਦਾ ਆਪਣਾ ਕਾਂਟੇ ਦਾ ਨਿਸ਼ਾਨ। ਜ਼ਿਆਦਾਤਰ ਇੱਕ ਕਾਂਟਾ ਹੁੰਦਾ, ਜੇ ਡਬਲ ਪਟਰੀ ਹੋਵੇ ਤਾਂ ਦੋ ਕਾਂਟੇ। Può essere in senso orizzontale o in verticale। Orizzontale ਜੇ ਕਾਂਟਾ ਸਿੱਧਾ ਹੈ ਜੀ ਉੱਤੇ ਨੂੰ, verticale ਨਹੀਂ, verticale ਹੁੰਦਾ ਸਿੱਧਾ, orizzontale ਜਿੱਦਾਂ ਹੁਣ ਲੰਮਾ ਪਿਆ, ਮੰਨ ਲਓ ਕਿ ਕਾਂਟਾ ਲੰਮਾ ਪਿਆ, verticale ਜੇ ਕਾਂਟਾ ਸਿੱਧਾ ਹੈ। ਹੁਣ ਮੈਂ ਤੁਹਾਨੂੰ ਇਹਨੂੰ ਘੁਮਾ ਲਓ, ਇੱਦਾਂ ਕਹਿੰਦੇ। ਜਿੱਦਾਂ ਇਹ ਦੱਸਣ ਲਈ verticale ਹੁੰਦਾ ਜੀ, ਐਲ ਲਿਖੀਏ ਤਾਂ ਐਲ ਦੀ ਡੰਡੀ ਜਿਹੜੀ ਉੱਤੇ ਵਾਲੀ ਐਲ ਵਾਲੀ ਡੰਡੀ ਉਹ verticale 'ਚ ਆ, ਜਿਹੜੀ ਐਲ ਦੀ ਛੋਟੇ ਵਾਲੀ ਡੰਡੀ ਉੱਧਰਲੀ ਉਹ orizzontale ਆ। ਜਿੱਦਾਂ ਕਿ ਤੁਸੀਂ ਦੇਖ ਸਕਦੇ ਆ, Croce di Sant'Andrea ਦੇ ਨਾਲ ਸਟਾਪ ਦਾ ਨਿਸ਼ਾਨ ਵੀ ਹੋ ਸਕਦਾ। ਇਹਦਾ ਮਤਲਬ ਵੀ ਇਹੀ ਹੁੰਦਾ। ਇਹ ਸਿਗਨਲ ਦਾ ਨੰਬਰ ਆ ਜੀ ਨੌ ਸੌ ਅੱਠ। ਅੱਛਾ, ਸਿਗਨਲ ਦੇ ਨੰਬਰ ਨਹੀਂ ਮੈਂ ਲਿਖੇ, ਚਲੋ ਇਹ ਤਾਂ ਤੁਸੀਂ ਮੈਂ ਬਾਅਦ 'ਚ ਤੁਹਾਨੂੰ ਫੇਰ ਕਿਤੇ ਦੱਸ ਦਿੰਦਾ। È un segnale di pericolo, ਖਤਰੇ ਦਾ ਨਿਸ਼ਾਨ, posto sulla strada dopo i pannelli distanziometrici a barre a sbarre rosse। Posto ਯਾਨੀ ਰੱਖਿਆ, sulla strada ਸੜਕ ਦੇ, dopo ਬਾਅਦ ਵਿੱਚ, i pannelli board, distanziometrici ਲਾਈਨਾਂ ਵਾਲੇ, a barre rosse ਲਾਲ ਲਾਈਨਾਂ ਵਾਲੇ। ਜਦੋਂ ਲਾਲ ਲਾਈਨਾਂ ਵਾਲੇ ਉਹ ਸ਼ੀਲਡ ਲੰਘਦੀ ਹੈ ਨਾ, ਉਸ ਤੋਂ ਬਾਅਦ ਇਹ ਨਿਸ਼ਾਨ ਹੁੰਦਾ ਜੀ ਇਹ Croce di Sant'Andrea ਦੇ ਨਾਲ ਸਟਾਪ ਦਾ। Posto prima dei binari, ਪਟਰੀ ਤੋਂ ਪਹਿਲਾਂ ਹੁੰਦਾ। Invita a fare attenzione perché potrebbe arrivare un più di un treno। ਇਹਦਾ ਮਤਲਬ ਇਹ ਹੈ ਜੀ, ਥੋੜ੍ਹਾ ਜਿਹਾ ਸਾਵਧਾਨੀ ਵਰਤੋ ਕਿਉਂਕਿ ਟ੍ਰੇਨ ਇੱਕ ਨਹੀਂ, ਇੱਕ ਤੋਂ ਵੱਧ ਆ ਸਕਦੀ ਟ੍ਰੇਨ, ਸ਼ਾਇਦ ਦੋ ਟ੍ਰੇਨਾਂ ਹੋਣ ਜਾਂ ਦੋ ਤੋਂ ਵੱਧ ਜਾਂ ਤਿੰਨ ਟ੍ਰੇਨਾਂ, ਰੇਲ ਗੱਡੀਆਂ ਹੋ ਸਕਦੀਆਂ। Fermarsi entro la striscia di arresto। Striscia di arresto, fermarsi ਰੁਕਣਾ, striscia striscia di arresto ਹੁੰਦਾ ਥੱਲੇ ਇੱਕ ਚਿੱਟੇ ਰੰਗ ਦੀ ਫੱਟੀ ਬਣਾਈ ਹੁੰਦੀ ਜਿਸ ਤੋਂ ਪਹਿਲਾਂ ਤੁਸੀਂ ਰੁਕਣਾ ਹੁੰਦਾ ਜੀ। Croce di Sant'Andrea non può avere il fondo giallo neanche in caso di lavori in corso। ਜਿੱਦਾਂ ਆਪਾਂ ਦੇਖਿਆ ਇਹ segnali di pericolo ਹੁੰਦੇ, ਇੱਦਾਂ ਹੀ segnali di ਦੂਜੇ ਵੀ ਹੁੰਦੇ ਆ ਵੀ ਕੰਮ lavoro in corso ਉਹ ਹੁੰਦੇ ਆ। ਉਹਨਾਂ ਦਾ ਜਿੱਦਾਂ ਇਹ ਚਿੱਟੇ ਰੰਗ ਦੇ ਆ, ਉਹਨਾਂ ਦਾ ਕੋਈ ਵੀ ਸਿਗਨਲ ਹੋਵੇ ਉਹ ਪੀਲੇ ਰੰਗ ਦਾ ਹੁੰਦਾ।
ਪਰ ਸਿਰਫ ਇਹ ਜਿਹੜਾ ਆ, ਇਹਦੇ ਵਿੱਚ ਪੀਲਾ ਰੰਗ ਕਦੇ ਨਹੀਂ ਹੋ ਸਕਦਾ, ਭਾਵੇਂ ਉੱਥੇ ਆਪਣਾ ਜਿਹੜਾ ਰੇਲ ਗੱਡੀ ਲੰਘਣੀ, ਉੱਥੇ ਕੰਮ ਵੀ ਚੱਲਦਾ ਹੋਵੇ, ਇਹ ਹਮੇਸ਼ਾ ਆਹੀ ਰੰਗ ਦਾ ਰਹਿਣਾ। ਇਹ ਆਪਣੇ ਸਵਾਲ ਦਾ ਖਿਆਲ ਰੱਖਿਓ, ਕਿਉਂਕਿ ਇਹ ਹਮੇਸ਼ਾ ਬੰਦੇ ਗਲਤ ਕਰ ਸਕਦੇ ਆ ਕਿ ਇਹਦਾ fondo ਹਮੇਸ਼ਾ ਆਹੀ ਰਹਿੰਦਾ, ਲਾਲ ਹੀ ਰਹਿੰਦਾ, ਇਹਨੇ ਚਿੱਟਾ ਨਹੀਂ ਹੋਣਾ, ਜਾਣੀ ਪੀਲਾ ਨਹੀਂ ਹੋਣਾ। ਲਓ ਜੀ, ਇਹਨਾਂ ਨੂੰ ਕਹਿੰਦੇ ਆ ਜੀ pannelli distanziometrici। ਦੀ distanza ਹੁੰਦਾ ਜੀ ਦੂਰੀ, metrico metro ਹੁੰਦਾ ਆਪਣਾ ਮੀਟਰ, ਫੀਤਾ, ਜੋ ਮਰਜ਼ੀ ਕਰ ਲਓ। ਇਹਨਾਂ ਨੇ ਜੋੜਿਆ ਦੋ ਗੱਲਾਂ ਨੂੰ ਵੀ ਉਹ ਉੱਦਾਂ ਉਹ ਵਾਲੀਆਂ ਸ਼ੀਲਡਾਂ ਜਿਹੜੀਆਂ ਤੁਹਾਨੂੰ ਰਾਸਤਾ ਦੱਸਦੀਆਂ ਕਿੰਨੀਆਂ। ਅੱਛਾ, ਜੇ ਇੱਕ ਲਾਈਨ ਆ, ਇਹਦਾ ਮਤਲਬ ਇਹ ਤਿੰਨ ਲਾਈਨਾਂ ਹੁੰਦੀਆਂ ਡੇਢ ਸੌ ਮੀਟਰ ਦੂਰ, ਦੋ ਲਾਈਨਾਂ ਹੁੰਦੀ ਹੈ ਜੀ ਸੌ ਮੀਟਰ ਦੂਰ, ਇੱਕ ਲਾਈਨ ਹੁੰਦੀ ਆ ਪੰਜਾਹ ਮੀਟਰ ਦੂਰ। ਇਹ ਵੈਸੇ ਹੀ ਤੁਹਾਨੂੰ ਦੱਸਣ ਲਈ। Posti prima di qualsiasi tipo di passaggio a livello, ਇਹ ਕੋਈ ਵੀ passaggio a livello ਹੋਵੇ, ਉਹ ਤੋਂ ਪਹਿਲਾਂ ਜ਼ਰੂਰ ਹੁੰਦੇ ਆ। Indica che si sta avvicinando al passaggio a livello post, posti di norma a circa centocinquanta, cento ਜਾਂ ਫਿਰ cinquanta metri prima dell'attraversamento ferroviario। ਇਹ ਜੀ ਕਹਿੰਦੇ ਆ ਕਿ ਤੁਸੀਂ ਪਟਰੀ ਦੇ ਲਾਗੇ ਆ ਰਹੇ ਆ, ਉੱਥੋਂ ਤੁਹਾਡੀ ਦੂਰੀ ਆ ਡੇਢ ਸੌ ਮੀਟਰ, ਸੌ ਮੀਟਰ ਜਾਂ ਪੰਜਾਹ ਮੀਟਰ। Posti ਹੁੰਦਾ ਰੱਖਣਾ, norma ਕਾਨੂੰਨੀ ਤੌਰ 'ਤੇ, a circa ਤਕਰੀਬਨ ਤਕਰੀਬਨ, indica ਦੱਸਣਾ, avvicinando ਨੇੜੇ ਆਣਾ, passaggio livello ਪਟੜੀ ਤੇ ferroviario ਆਪਾਂ ਉਹਨੂੰ ਵੀ attraversamento ferroviario ਤੇ ਲਾਈਨ ਨੇ ਲੰਘਣਾ ਉੱਥੋਂ ਉਹਦੀ ਜਿਹੜੀ ਲਾਈਨ ਹੁੰਦੀ ਆ। È il primo pannello che si trova prima di passaggio a livello. È il primo, ਇਹ ਜੀ ਪਹਿਲਾ ਆ pannello shield che si trova ਜਿਹੜੀ ਲੱਭਦੀ ਆ, prima ਪਹਿਲਾਂ, di ਤੋਂ, passaggio di livello ਉਹਦੀ ਲਾਈਨ ਦੀ, ਰੇਲ ਦੀ ਗੱਡੀ ਦੀ ਪਟਰੀ ਤੋਂ। ਇਹ ਜੀ ਸਭ ਤੋਂ ਪਹਿਲਾ ਸਿਗਨਲ ਆ ਜਿਹੜਾ ਸਾਨੂੰ ਦੇਖਣ ਨੂੰ ਮਿਲਦਾ ਆਪਣੀ passaggio livello ਤੋਂ ਆਉਣ ਤੋਂ ਪਹਿਲਾਂ ਦਾ। Attraversamento tranviario, ਇਹ ਹੁੰਦੀ ਜੀ ਆਪਣੀ ਜਿਹੜੀ ਤਰਾਮ, ਤੁਹਾਨੂੰ ਪਤਾ ਹੀ ਹੈ ਕੀ ਹੁੰਦਾ ਤਰਾਮ, ਜਿਹੜੇ ਸ਼ਹਿਰਾਂ 'ਚ ਜਿੱਦਾਂ ਮਿਲਾਨ ਵਗੈਰਾ 'ਚ ਚੱਲਦੀ ਹੈ। Indica una tram, linea tranviaria non regolata da semafori। ਇਹਦਾ ਮਤਲਬ ਹੁੰਦਾ ਜੀ ਮੂਹਰੇ ਜਿਹੜੀ ਤੁਹਾਡੇ ਤਰਾਮ ਚੱਲ ਰਹੀ ਆ, ਉਹਦੇ ਨਾਲ ਕੋਈ ਵੀ ਲਾਈਟ ਜਾਂ ਸਿਗਨਲ ਨਹੀਂ ਹੈਗਾ, ਤੁਸੀਂ ਆਪਣੇ ਆਪ ਹੀ ਸਾਵਧਾਨੀ ਵਰਤਿਓ ਜੀ। Indica una linea tranviaria che incrocia la carreggiata। ਇਹ ਕਹਿੰਦਾ ਜੀ, indica ਹੁੰਦਾ ਦੱਸਣਾ, una linea ਇੱਕ ਲਾਈਨ, ਉਹ ਤਰਾਮ ਦੀ ਲਾਈਨ, linea tranviaria, incrocia ਜਾਣੀ ਕਿ ਟੱਕਰਨਾ, ਟਕਰਾਉਂਦੇ ਆ ਦੋ, la carreggiata ਫਿਰ ਜਿਹੜੀ ਆਪਣੀ ਜਿਸ ਸੜਕ 'ਤੇ ਆਪਾਂ ਜਾਣਾ, carreggiata ਤੁਹਾਨੂੰ ਦੱਸਿਆ ਸੀ ਨਾ ਕੁਰਸੀ ਹੁੰਦੇ ਆ, ਉਹ ਵਾਲਾ ਜਿਹੜਾ ਪਹਿਲਾ ਭਾਗ ਆਪਾਂ ਤੁਹਾਨੂੰ ਦੱਸਿਆ ਸੀਗਾ, ਉਹ ਜਾ ਕੇ ਜ਼ਰੂਰ ਦੇਖਿਓ। Carreggiata ਕੀ ਹੁੰਦਾ ਵੀ ਉਹਦੇ ਨਾਲ ਇਹ ਲਾਈਨ ਉਹਦੇ ਉੱਤੇ ਦੀ ਲੰਘਣੀ ਆ।
Può essere posto nei centri abitati o fuori centri abitati। ਇਹ ਜਾਣੀ ਆਪਣੇ ਬੜੇ ਸ਼ਹਿਰਾਂ ਦੇ ਵਿੱਚ ਵੀ ਹੋ ਸਕਦਾ ਇਹ ਸ਼ੀਲਡ, ਬਾਹਰ ਵੀ ਹੋ ਸਕਦਾ। Ovviamente ਜਿੱਥੇ ਲੰਘਦੀ ਹੋਵੇ ਆਪਣੀ ਟਰਾਮ ਹੋ ਰਹੀ, ਉਹਨਾਂ ਨੇ ਜਿੱਥੋਂ ਸਾਈਕਲ ਲੰਘਾਉਣੇ, ਉੱਥੇ ਤਾਂ ਇਹ ਸ਼ੀਲਡ ਲਾਉਣੀ ਨਹੀਂ ਹੈਗੀ ਜੀ। Moderare la velocità perché si potrebbe incrociare un tram। Moderare ਹੁੰਦਾ ਆਪਣਾ ਉਹੀ ਜਿਹੜਾ ਸਾਵਧਾਨੀ ਵਰਤੋ, ਆਪਣੀ ਸਪੀਡ ਨੂੰ ਥੋੜ੍ਹੀ ਜਿਹੀ ਘਟਾਓ, ਨਿਯੰਤਰਣ ਰੱਖੋ। Perché ਕਿਉਂਕਿ si potrebbe incrociare un tram, ਕਿਉਂਕਿ ਸਾਨੂੰ ਰਸਤੇ ਦੇ ਵਿੱਚ ਟਰਾਮ ਟੱਕਰ ਸਕਦੀ ਹੈ। Incrociare ਹੁੰਦਾ ਟੱਕਰਨਾ, ਜਿੱਦਾਂ incrocio ਹੁੰਦੀ ਟਕਰਾ ਦੋ ਲਾਈਨਾਂ। Si può sorpassare a destra il tram se c'è spazio। ਤੁਸੀਂ ਉਹਨੂੰ ਸੱਜੇ ਪਾਸਿਓਂ ਓਵਰਟੇਕ ਕਰ ਸਕਦੇ ਆ, sorpassare overtake, ਜੇ ਜਗ੍ਹਾ ਆ। ਇਹ ਤਾਂ ਚਲੋ ਹੁਣ ਬੰਦਾ ਪਤਾ ਤਾਂ ਸਾਰਿਆਂ ਨੂੰ, ਜੇ ਜਗ੍ਹਾ ਬੰਦੇ ਤਾਂ ਹੀ ਗੱਡੀ ਲੰਘਾਉਣੀ, ਨਹੀਂ ਫਸਾਣੀ ਥੋੜ੍ਹੀ ਆ। ਪਰ vero falso 'ਚ ਬੰਦਾ ਇੱਥੇ ਆ ਕੇ ਫਸ ਜਾਂਦਾ। ਤੁਸੀਂ ਇਹ ਦੇਖੋ, ਲਿਖਿਆ ਹੋਵੇ se c'è spazio। Si può circolare su binari senza intralciare la marcia del tram। ਅੱਛਾ, ਇਹਦਾ ਮਤਲਬ ਆ ਜੀ ਤੁਸੀਂ ਉਹਦੀਆਂ ਲਾਈਨਾਂ 'ਤੇ ਗੱਡੀ ਤਾਂ ਚਲਾ ਸਕਦੇ ਆ, ਪਰ ਇਹ ਨਹੀਂ ਵੀ ਤੁਸੀਂ ਉਹਦੀਆਂ ਲਾਈਨਾਂ 'ਤੇ ਗੱਡੀ ਚਲਾ ਕੇ ਤਰਾਮ ਹੀ ਰੋਕ ਦਿਓ। ਮੰਨ ਲਓ ਉਹਦੀ ਗੱਡੀ ਤਰਾਮ ਤੁਹਾਡੇ ਨਾਲ ਚੱਲ ਰਹੀ ਆ, ਅਤੇ ਇੱਕ ਵਾਰ ਜਦੋਂ ਅਸੀਂ ਗਏ ਸੀ ਜਰਮਨ ਨੂੰ ਗੱਡੀ 'ਚ, ਸਵਿਸ 'ਚ ਪਤਾ ਨਹੀਂ ਕਿਹੜਾ ਪਿੰਡ ਸੀਗਾ, ਯਾਦ ਨਹੀਂ ਆਉਂਦਾ, ਅਤੇ ਸਾਡੇ ਨਾਲ ਨਾਲ ਟਰਾਮ ਚੱਲੇ ਅਤੇ ਸਾਈਡ 'ਤੇ ਅਸੀਂ, ਉਹ ਕੁਛ ਸਮਝ ਨਾ ਲੱਗੇ, ਉਹ ਭਾਸ਼ਾ ਹੋਰ ਕਿਸ਼ੂ ਮਿਸ਼ੂ ਕਰਨ। ਅਤੇ ਕਹਿਣ ਦਾ ਮਤਲਬ ਆ ਵੀ ਤੁਸੀਂ ਗੱਡੀ ਚਲਾ ਸਕਦੇ ਆ ਉੱਥੇ, ਪਰ ਤੁਸੀਂ ਉਹਦੇ ਲਈ ਰੁਕਾਵਟ ਜਾਂ ਕਬਾਬ 'ਚ ਹੱਡੀ ਨਹੀਂ ਬਣਨਾ ਆਪਣੀ ਤਰਾਮ ਜਿਹੜੀ ਹੁੰਦੀ ਉਹਦੇ ਲਈ ਜੀ। Fare attenzione ai pedoni presenti alla fermata del tram। ਕਹਿਣ ਦਾ ਭਾਵ ਆ ਜੀ ਕਿ ਤੁਸੀਂ ਉਤੋਂ ਬਹੁਤ ਸਾਵਧਾਨੀ ਵਰਤਣੀ ਜਿਹੜੇ ਵਿਚਾਰੇ ਬੰਦੇ ਉੱਥੇ ਉਡੀਕਦੇ ਆ ਉਹਨੂੰ ਚੜ੍ਹਨ ਲਈ ਤਰਾਮ ਤੋਂ, ਸਵਾਰੀਆਂ ਨੂੰ। Se esiste salvagente si può sorpassare il tram fermo per salita e discesa। ਅੱਛਾ, salvagente salvagente ਉਹ ਹੁੰਦਾ ਜਿਹਦੇ 'ਚ ਨਾ ਬੰਦੇ ਰੁਕਦੇ ਹੁੰਦੇ ਤਰਾਮ ਤੋਂ। ਤੁਹਾਨੂੰ ਮੈਂ ਪਹਿਲੀਆਂ ਫੋਟੋਆਂ 'ਚ ਦਿਖਾਇਆ ਸੀ, ਤੁਸੀਂ ਜ਼ਰੂਰ ਜਾ ਕੇ ਦੇਖੋ। ਅਤੇ ਹਾਂਜੀ, ਜੇ ਤਰਾਮ ਖੜ੍ਹੀ ਆ ਤਾਂ ਤੁਸੀਂ ਤਾਂ ਹੀ ਉਹਨੂੰ ਓਵਰਟੇਕ ਕਰ ਸਕਦੇ ਆ। ਆਹ ਇੱਕ ਤਾਂ ਬੂੰਗੜੀ ਹੈ ਨਾ ਦੇਖ। ਅਤੇ ਉਸ ਤੋਂ ਬਾਅਦ ਲਿਖਿਆ, ਹਾਂਜੀ, Tenere presente per fermarsi tram ha bisogno di distanza maggiore rispetto a quella delle macchine। ਇਸ ਗੱਲ ਦਾ ਕੀ ਮਤਲਬ ਹੈ ਜੀ? ਆਪਣੇ ਦਿਮਾਗ 'ਚ ਇਹ ਜ਼ਰੂਰ ਰੱਖਿਓ ਵੀ ਅਗਰ ਜਿਹੜੀ ਤਰਾਮ ਆ ਉਹਨੂੰ ਰੋਕਣਾ ਪੈ ਜਾਏ ਤਾਂ ਉਹ ਥਾਂ 'ਤੇ ਬ੍ਰੇਕ ਨਹੀਂ ਮਾਰ ਸਕਦੀ। ਉਹ ਥੋੜ੍ਹੀ ਜਿਹੀ ਉਹਦੀ ਤੁਹਾਨੂੰ ਪਤਾ ਕੀ ਕਰਕੇ ਕਿੰਨੀ ਜਾਣੀ ਕਿ ਦੂਰ ਜਾ ਕੇ ਰੁਕਦੀ। ਆਪਾਂ ਗੱਡੀ ਦੀ ਤਾਂ ਬ੍ਰੇਕ ਉੱਥੇ ਸ- ਜਗ੍ਹਾ 'ਤੇ ਇੱਕ ਜਗ੍ਹਾ ਲੱਗ ਜਾਂਦੀ, ਪਰ ਉਹਨੂੰ ਉਹਨੂੰ ਰੋਕਣ ਲਈ ha bisogno, ਉਹਨੂੰ ਲੋੜ ਆ, distanza ਦੂਰੀ, maggiore ਜ਼ਿਆਦਾ, rispetto alle macchine, ਗੱਡੀਆਂ ਤੋਂ ਜ਼ਿਆਦਾ distanza ਦੀ ਲੋੜ ਆ। ਜਿੱਦਾਂ ਆਪਾਂ ਇੱਥੋਂ ਉੱਥੇ ਬ੍ਰੇਕ ਲਾਈਏ ਨਾਲੇ ਲੱਗ ਜਾਂਦੀ, ਪਰ ਉਹਨਾਂ ਇੱਥੋਂ ਲਾਓ ਦੋ ਚਾਰ ਮੀਟਰ ਦਾ ਫਰਕ ਹੁੰਦਾ, ਜਾਣੀ ਤਕਰੀਬਨ ਫਰਕ ਹੈਗਾ ਜੀ। ਲਓ ਜੀ, ਇਹ ਆਪਾਂ ਹੋ ਗਿਆ attraversamento tranviario।
ਚਲੋ ਚੰਗਾ ਜੀ, ਇਸ ਤਰ੍ਹਾਂ ਹੁਣ ਅੱਜ ਅਸੀਂ ਆਪਣਾ ਭਾਗ ਨੰਬਰ ਦੋ ਖਤਮ ਕਰਦੇ ਹਾਂ ਜੀ, ਅਤੇ ਸਿਗਨਲ ਖਤਰੇ ਦਾ ਭਾਗ ਨੰਬਰ ਤਿੰਨ ਆਪਾਂ ਅੱਜ ਕੱਲ੍ਹ ਦੇ ਵਿੱਚ ਪਾਉਂਦੇ। ਕੱਲ੍ਹ ਨੂੰ ਸ਼ਨੀਵਾਰ ਆ, ਸ਼ਨੀਵਾਰ ਕੱਲ੍ਹ ਨੂੰ ਪਾ ਦੂੰਗਾ ਜੀ। ਅਤੇ ਐਪੀਸੋਡ ਕਿੱਦਾਂ ਦਾ ਲੱਗਾ ਜੀ ਆਪਣਾ ਭਾਗ, ਜ਼ਰੂਰ ਦੱਸਿਓ, ਕਮੈਂਟ ਕਰਿਓ, ਆਪਣੇ ਯਾਰਾਂ ਦੋਸਤਾਂ ਨੂੰ ਵੀ ਦੱਸਿਓ। ਅਤੇ ਆਪਣਾ ਪੇਜ ਆ ਜੀ learn italian in punjabi, ਉੱਥੇ ਤੁਸੀਂ ਲਾਈਕ ਕਰਨਾ ਚਾਹੁੰਦੇ ਆ ਤਾਂ ਕਰ ਲਓ ਜੀ। ਆਪਣਾ ਭੱਟ ਸਾਹਿਬ ਦਾ ਨੰਬਰ ਹੈਗਾ ਜੀ ਬੱਤੀ ਅੱਸੀ ਇਕਿਆਸੀ ਉਨਤਾਲੀ ਇਕਵੰਜਾ। ਇਹ 'ਤੇ ਅਗਰ ਤੁਸੀਂ ਕੋਈ ਗੱਲਬਾਤ ਪੁੱਛਣੀ ਹੋਵੇ ਐਮਰਜੈਂਸੀ, ਇਹ ਸਿਰਫ WhatsApp ਲਈ ਹੈ ਜੀ, ਇਹ 'ਤੇ ਟੈਲੀਫੋਨ ਨਹੀਂ ਚੱਲਦਾ, ਟਰਾਈ ਨਾ ਕਰਿਓ ਲਾਉਣ ਦੀ, ਕਿਉਂਕਿ ਸਿਮ ਕੱਢ ਕੇ ਇਹਦਾ ਰੱਖਿਆ ਹੋਇਆ। ਅਤੇ ਆਪਣੀ itapunjabi chiocciola at the rate ਜਿਹੜੀ ਅੰਗਰੇਜ਼ੀ ਤੁਸੀਂ ਕਹਿੰਦੇ ਆ ਜੀਮੇਲ ਡੋਟ ਕੌਮ, ਇਹ ਆਪਣੀ ਜੀ ਆਪਾਂ ਆਫੀਸ਼ੀਅਲ ਈਮੇਲ ਬਣਾ ਲਈ ਆ। ਅਗਰ ਤੁਸੀਂ ਕੋਈ ਆਪਣਾ ਡਾਕੂਮੈਂਟ, ਜਿੱਦਾਂ ਕਮੂਨੇ ਦਾ ਡਾਕੂਮੈਂਟ ਹੁੰਦਾ, ਕਿਤੇ ਵੀ ਤੁਹਾਨੂੰ ਡਾਕੂਮੈਂਟ ਆ, ਬਿੱਲ ਹੀ ਆ ਗਿਆ, ਕੋਈ ਮੂਲਤਾ ਆ ਗਿਆ, ਤੁਹਾਨੂੰ ਨਹੀਂ ਸਮਝ ਲੱਗਦਾ, ਅਗਰ WhatsApp 'ਤੇ ਨਹੀਂ ਜਾਂ ਆਪਣੇ ਈਮੇਲ ਨਹੀਂ ਕਰਨਾ, ਆਪਣੇ ਮੈਸੇਜ ਨਹੀਂ ਕਰਨਾ ਚਾਹੁੰਦੇ ਤੁਸੀਂ ਨਾ ਫੇਸਬੁੱਕ 'ਤੇ, ਇਸ ਈਮੇਲ 'ਤੇ ਸਕੈਨ ਕਰਕੇ ਭੇਜ ਦਿਓ ਜੀ। ਜਿੰਨੀ ਜਲਦੀ ਤੋਂ ਜਲਦੀ ਹੋ ਸਕੇ ਉਹਦੀ ਟਰਾਂਸਲੇਸ਼ਨ ਕਰਕੇ ਅਸੀਂ ਤੁਹਾਨੂੰ ਦੇ ਦੇਵਾਂਗੇ। ਚਲੋ ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਫਿਰ ਅਗਲੇ ਭਾਗ ਵਿੱਚ।